ਚੁੱਪ ਚੁੱਪ ਚੁੱਪ। ਕੋਈ ਨਹੀਂ, ਉਹਨੇ ਆ ਜਾਣਾ ਵਾ। ਚੁੱਪ ਕਰ, ਚੁੱਪ ਚੁੱਪ ਚੁੱਪ, ਨਾ ਰੋਣਾ ਨਹੀਂ ਆ ਕੋਈ।
ਇਸ ਵਕਤ ਮੌਜੂਦ ਹਾਂ ਤਰਨਤਾਰਨ ਦੇ ਚੀਮਾ ਕਲਾਂ ਪਿੰਡ ਦੇ ਵਿੱਚ, ਜਿੱਥੋਂ ਦੇ ਜਿਹੜੇ ਰਹਿਣ ਵਾਲੇ ਗੁਰਪ੍ਰੀਤ ਨੇ ਤੇਲੰਗਾਨਾ ਦੇ ਵਿੱਚ ਜਿਹੜੀ ਸੁਰੰਗ ਦੇ ਵਿੱਚ ਫਸੇ ਹੋਏ ਨੇ। ਕਾਫੀ ਦਿਨ ਹੋ ਚੁੱਕੇ ਨੇ, ਪਰਿਵਾਰ ਜਿਹੜਾ ਲਗਾਤਾਰ ਅਪੀਲ ਕਰ ਰਿਹਾ ਸਰਕਾਰਾਂ ਨੂੰ, ਲੇਕਿਨ ਹਜੇ ਤੱਕ ਕੋਈ ਉਧਰੋਂ ਰਿਸਪੌਂਸ ਨਹੀਂ ਆ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਰਿਵਾਰ ਦੀਆਂ। ਇਸ ਵਕਤ ਹੋਰ ਵੀ ਜਿਹੜੇ ਨੇੜੇ ਤੇੜੇ ਪਿੰਡੋਂ ਲੋਕ ਪਹੁੰਚੇ ਨੇ, ਰਿਸ਼ਤੇਦਾਰ ਪਹੁੰਚੇ ਨੇ, ਗਵਾਂਢੀ ਪਹੁੰਚੇ ਨੇ। ਸੋ ਨਾਲ ਦੇ ਨਾਲ ਜਿਹੜੇ ਪਿੰਡ ਦੇ ਸਰਪੰਚ ਨੇ ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਅੱਜ ਮੋਨੂ ਚੀਮਾ ਜੀ ਵੀ ਪਹੁੰਚੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦਾ ਜਿਹੜਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਕਾਫੀ ਦਿਨਾਂ ਤੋਂ ਜਿਹੜੀ ਪਰਿਵਾਰ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਦਾ ਜਿਹੜਾ ਪੁੱਤਰ ਹੈ ਉਸ ਦੀ ਜਿਹੜੀ ਜਾਨ ਬਚਾਈ ਜਾਵੇ। ਗੱਲਬਾਤ ਕਰ ਲੈਂਦੇ ਹਾਂ ਪਹਿਲਾਂ। ਭਾਜੀ, ਇੱਥੇ ਪਹੁੰਚੇ ਹੋ, ਕਾਫੀ ਦੇਰ ਹੋ ਚੁੱਕੀ ਹੈ ਜਿਹੜਾ ਉੱਥੇ ਸੁਰੰਗ ਦੇ ਵਿੱਚ ਫਸੇ ਬੱਚੇ ਨੂੰ, ਕੀ ਇਦਾਂ ਸਾਰਾ ਹਾਲ ਜਾਣਿਆ ਜੀ?
ਦਾਨਿਸ਼ ਜੀ, ਗੱਲ ਇਹ ਆ ਵੀ ਵੇਖੋ, ਸਾਡਾ ਬੱਚਾ ਅੱਜ ਪਿਛਲੇ ਸ਼ਨੀਵਾਰ ਦਾ ਸੁਰੰਗ ਦੇ ਵਿੱਚ ਫਸਿਆ ਹੋਇਆ।
ਔਰ ਸਾਡੇ ਸਾਰੇ ਪਰਿਵਾਰ ਦਾ ਔਰ ਸਾਰੇ ਪਿੰਡ ਦਾ ਰੋ ਰੋ ਕੇ ਬੁਰਾ ਹਾਲ ਆ ਤੇ ਪ੍ਰਸ਼ਾਸਨ ਅਧਿਕਾਰੀ ਸਾਡੇ ਇੱਥੇ ਕੋਈ ਵੀ ਨਹੀਂ ਆਇਆ, ਜਦ ਕਿ ਸਾਰੇ ਟੀਵੀ ਨਿਊਜ਼ 'ਚ ਔਰ ਅਖਬਾਰਾਂ ਦੇ ਵਿੱਚ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਸਾਰੀ ਖਬਰ। ਗੱਲ ਇਹ ਹੈ ਵੀ ਦੋ ਉਹਦੀਆਂ ਬੇਟੀਆਂ ਛੋਟੀਆਂ ਤੇ ਵੇਖੋ ਮਾਂ ਦੀ ਮਾਂ ਵਾ, ਪਿਓ ਸਿਰ ਤੇ ਨਹੀਂ, ਤੇ ਗਰੀਬ ਪਰਿਵਾਰ ਹੋਣ ਦੇ ਕਰਕੇ ਰੋਜੀ ਰੋਟੀ ਲਈ ਆਪਣੇ ਵੇਖੋ ਰੋਬਿਨਸ ਆ ਕੋਈ ਕੰਪਨੀ ਜਿਹੜੀ ਤੇਲੰਗਾਨਾ ਦੇ ਵਿੱਚ ਹੈ, ਹੈਦਰਾਬਾਦ ਤੋਂ ਅੱਗੇ, ਉੱਥੇ ਆ 2007 ਦੇ ਵਿੱਚ 7 ਦਾ ਘਰੋਂ ਹਰ ਮਤਲਬ ਉੱਥੇ ਕੰਮ ਕਰਦਾ ਤੇ ਸਾਲ ਬਾਅਦ ਜਾਂ 6 ਮਹੀਨਾ ਜਦੋਂ ਵੀ ਉਹਨੂੰ ਛੁੱਟੀ ਮਿਲਦੀ ਆ, ਬੜੇ ਵਧੀਆ ਇਮਾਨਦਾਰ ਲੜਕਾ, ਮਿਹਨਤੀ ਲੜਕਾ ਵਾ। ਤੇ ਅੱਜ ਪਿਛਲੇ ਸ਼ਨੀਵਾਰ ਤੋਂ ਲੈ ਕੇ ਤੇ ਹੁਣ ਦੇਖ ਲਓ ਤੁਸੀਂ, ਅੱਜ ਸੋਮ ਮੰਗਲਵਾਰ ਹੋ ਗਿਆ ਤੇ ਕੋਈ ਉਹਦੀ ਸਾਰ ਨਾ ਕਿਸੇ ਕੰਪਨੀ ਨੇ ਸਾਨੂੰ ਇਨਫੋਰਮ ਕੀਤਾ, ਨਾ ਸਾਡੇ ਜ਼ਿਲ੍ਹੇ ਦੇ ਕਿਸੇ ਅਧਿਕਾਰੀ ਨੇ, ਉੱਚ ਅਧਿਕਾਰੀ ਡੀਸੀ ਸਾਹਿਬ ਨੇ ਨਾ ਸਾਡੇ ਨਾਲ ਅਪਰੋਚ ਕੀਤੀ ਆ। ਉਲਟਾ ਮੈਂ ਸਾਰਿਆਂ ਨੂੰ, ਮੀਡੀਆ ਵਾਲਿਆਂ ਨੂੰ ਜਾਂ ਪ੍ਰਸ਼ਾਸਨ ਅਧਿਕਾਰੀਆਂ ਨੂੰ ਸਾਰਿਆਂ ਨੂੰ ਬੇਨਤੀ ਕੀਤੀ ਵੀ ਸਾਡੇ ਬੱਚੇ ਦੀ ਸਾਰ ਲਈ ਜਾਵੇ ਔਰ ਸਾਡੇ ਬੱਚੇ ਨੂੰ ਸਹੀ ਸਲਾਮਤ ਸਾਡੇ ਪਿੰਡ ਚੀਮਾ ਕਲਾਂ ਵਿਖੇ ਲਿਆਂਦਾ ਜਾਵੇ, ਕਿਉਂਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਵਾ। ਤੇ ਮੈਂ ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ ਸੈਂਟਰ ਸਰਕਾਰ ਨੂੰ ਵੀ ਔਰ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਜੀ ਮਾਨ ਔਰ ਸਾਡੇ ਇੱਥੋਂ ਦੇ ਜਿਹੜੇ ਮੰਤਰੀ ਭੁੱਲਰ ਸਾਹਿਬ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਸਾਡੇ ਇਲਾਕੇ ਦੇ ਪਿੰਡ ਚੀਮਾ ਕਲਾਂ, ਜ਼ਿਲ੍ਹਾ ਤਰਨਤਾਰਨ, ਗੁਰਪ੍ਰੀਤ ਸਨ ਆਫ ਵਿਰਸਾ ਸਿੰਘ, ਉਹਦੀ ਸਾਰ ਲੈ ਕੇ ਉਹਦੇ ਪਰਿਵਾਰ ਨੂੰ ਸਹੀ ਸਲਾਮਤ ਘਰ ਲਿਆਂਦਾ ਜਾਵੇ। ਇਹੋ ਮੇਰੀਆਂ ਜਿਹੜੀਆਂ ਬੇਨਤੀਆਂ ਸਾਰੇ ਤੁਹਾਡੇ ਮੀਡੀਆ ਨੂੰ ਵੀ ਕਹਿਣਾ ਚਾਹੁੰਦਾ ਵੀ ਇਹਨੂੰ ਜਿਹੜੀ ਸਾਡੀ ਇਹ ਖਬਰ ਆ, ਇਹਨੂੰ ਆਲ ਵਰਲਡ 'ਤੇ ਜਾਵੇ ਤਾਂ ਕੋਈ ਸਾਡੇ ਬੱਚੇ ਦਾ ਕੋਈ ਆ ਕੇ ਸਾਡੀ ਬਾਂਹ ਫੜੇ ਤੇ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦਾ ਵੀ ਬੱਚੇ ਨੂੰ ਸਹੀ ਸਲਾਮਤ ਸਾਡੇ ਘਰ ਲਿਆਂਦਾ ਜਾਵੇ।
ਗੱਲਬਾਤ ਕਰ ਲੈਂਦੇ ਹਾਂ, ਇਸ ਵਕਤ ਪਤਨੀ ਵੀ ਮੌਜੂਦ ਨੇ ਗੁਰਪ੍ਰੀਤ ਜੀ ਦੀ। ਕਦੋਂ ਪਤਾ ਲੱਗਾ ਸੀਗਾ ਕਿ ਇਸ ਕੁਛ ਉਹਨਾਂ ਨਾਲ ਵਾਪਰ ਚੁੱਕਾ ਹੈ? ਕਿੰਨੇ ਸਾਲ ਹੋ ਗਏ ਉਹਨਾਂ ਨੂੰ ਤੇਲੰਗਾਨਾ ਦੇ ਵਿੱਚ?
ਉਹਨਾਂ ਨੂੰ ਵੀ 22 ਸਾਲ ਹੋ ਚਲੇ ਗਏ ਆ ਕੰਮ ਕਰਦਿਆਂ ਨੂੰ। ਤੇ ਮੈਨੂੰ 12:30 ਵਜੇ ਫੋਨ ਆਇਆ ਵਾ ਸਾਡੇ ਵਾਲੇ ਫੋਨ ਤੋਂ, ਜਿਹੜਾ ਮੇਰੇ ਘਰ ਵਾਲੇ ਫੋਨ ਤੋਂ, ਵੀ ਵਿੱਚ ਫਸ ਗਏ ਨੇ ਸੁਰੰਗ ਦੇ।
ਕੌਣ ਸੀਗਾ? ਕੋਈ ਕੰਪਨੀ ਦਾ ਬੰਦਾ ਸੀਗਾ? ਕਿਹਨੇ ਕਾਲ ਕੀਤਾ?
ਕੰਪਨੀ ਦਾ ਬੰਦਾ ਬਾਹਰੋਂ ਸਾਡੇ ਫੋਨ ਤੋਂ ਫੋਨ ਕੀਤਾ, ਕੰਪਨੀ ਦਾ ਬੰਦਾ ਸੀ, ਪਰ ਕੰਪਨੀ 'ਚੋਂ ਨਹੀਂ ਦੱਸਿਆ ਕਿਸੇ ਨੇ ਸਾਨੂੰ।
ਤੇ ਕਦੋਂ ਗਏ ਸੀਗੇ ਉਹਨਾਂ ਨੂੰ? ਜਿਵੇਂ ਇੰਨੇ ਸਾਲ ਹੋ ਗਏ, ਉਦੋਂ ਗੱਲਬਾਤ ਹੁੰਦੀ ਸੀਗੀ ਫੋਨ ਤੇ ਰੋਜ਼ਾਨਾ?
ਹਾਂ, ਫੋਨ ਤੇ ਗੱਲਬਾਤ ਜਦੋਂ ਅਸੀਂ ਡੇ ਡਿਊਟੀ ਹੈ ਤਾਂ ਵੀ ਗੱਲ ਕਰਨੀ ਆ, ਫਿਰ ਅੰਦਰ ਵੀ ਗੱਲ ਕਰਨੀ ਆ, ਵੀਡੀਓ ਕਾਲ ਵੀ ਲਾਉਣੀ ਆ, ਮਿੰਟ ਮਿੰਟ ਵਿੱਚ ਉਹ ਅੰਦਰ ਕਾਲ ਕਰ, ਵੀਡੀਓ ਕਾਲ ਕਰਦੀ ਆ। ਤੇ ਡੇ ਆ ਤਾਂ ਨਾਈਟ ਤਾਂ ਦੱਸ ਕੇ ਜਾਣਾ ਵੀ ਡਿਊਟੀ ਚੱਲੇ ਆ, ਹੁਣ ਡੇ ਆ, ਨਾਈਟ ਆ।
ਉੱਥੇ ਕੰਪਨੀ 'ਚ ਕੰਮ ਕੀ ਕਰਦੇ ਸੀਗੇ ਮੇਨ ਤੌਰ ਤੇ, ਤੇ ਇੰਨੇ ਦਿਨ ਉਹਨਾਂ ਨੂੰ ਹੋ ਗਏ ਉੱਥੇ ਫਸਦੇ, ਕਿਸ ਤਰ੍ਹਾਂ ਸਾਰਾ ਕੁਝ ਵਾਪਰਿਆ ਸੀ?
ਕਟਰ ਦਾ ਕੰਮ ਕਰਦੇ ਸੀ, ਪਰ ਇਹੋ ਜਿਹੀ ਕੋਈ ਗੱਲ ਨਹੀਂ ਸੀ। ਇੰਨਾ ਚਿਰ ਹੋ ਗਿਆ, ਪਰ ਪਹਿਲੇ ਫਸਟ ਟਾਈਮ ਹੀ ਜਿਹੜਾ ਘਟਨਾ ਘਟੀ ਹੈ।
ਆਖਰੀ ਵਾਰੀ ਕਦੋਂ ਉਹਨਾਂ ਦਾ ਇੱਥੇ ਪੰਜਾਬ ਆਉਣਾ ਹੋਇਆ?
ਉਹਨਾਂ ਦਾ ਹੁਣ ਲੋਹੜੀ ਤੋਂ ਬਾਅਦ ਮੇਰੇ ਫਾਦਰ ਦੀ ਡੈਥ ਹੋਈ ਸੀ, ਉਦੋਂ ਆਏ ਸੀ ਤੇ 16 ਤਰੀਕ ਨੂੰ ਆਏ ਆ ਤੇ ਬਸ 4 ਦਿਨ 5 ਰਹੇ ਆ, 20 ਤਰੀਕ ਵਾਪਸ ਚਲੇ ਗਏ।
ਦੋ ਬੇਟੀਆਂ ਨੇ?
ਹਾਂਜੀ, ਦੋਵੇਂ ਬੇਟੀਆਂ ਮੇਰੀਆਂ।
ਅਪੀਲ ਕੀ ਕਰਦੇ ਹੋ ਸਰਕਾਰਾਂ ਦੀ?
ਮੈਂ ਅਪੀਲ ਇਹੋ ਕਰਦੀ ਹਾਂ ਵੀ ਮੇਰਾ ਘਰ ਵਾਲਾ ਸਹੀ ਸਲਾਮਤ ਆ ਜੇ, ਮੇਰੀਆਂ ਬੱਚੀਆਂ ਦਾ ਬਾਪ ਆ ਜੇ, ਨਹੀਂ ਸਾਡਾ ਬੁਰਾ ਹਾਲ, ਸਾਡਾ ਕੋਈ ਨਹੀਂ ਹੈਗਾ। ਬਸ ਸਾਨੂੰ ਇਹੋ ਮੰਗ ਆ ਸਰਕਾਰ ਕੋਲੋਂ।
ਸੋ ਬਿਲਕੁਲ ਇਸ ਵਕਤ ਸਾਡੇ ਨਾਲ ਤੁਸੀਂ ਦੇਖ ਸਕਦੇ ਹੋ ਹੋਰ ਵੀ ਇੱਥੇ ਦੇ ਜਿਹੜੇ ਪਿੰਡ ਵਾਸੀ ਮੌਜੂਦ ਨੇ, ਸਾਰ ਲੈਣ ਜ਼ਰੂਰ ਪਹੁੰਚ ਰਹੇ ਨੇ, ਜਿਹੜੇ ਵੀ ਇੱਥੋਂ ਦੇ ਸਮਾਜ ਸੇਵਕ ਨੇ, ਨਾਲ ਦੇ ਨਾਲ ਸਰਪੰਚ ਨੇ, ਲੇਕਿਨ ਹਜੇ ਤੱਕ ਕੋਈ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਆਇਆ। ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਪਰਿਵਾਰ ਵੱਲੋਂ, ਤੁਸੀਂ ਦੇਖ ਸਕਦੇ ਹੋ ਧੀਆਂ ਨੇ, ਸੋ ਅਪੀਲ ਕੀਤੀ ਜਾ ਰਹੀ ਹੈ ਰੋ ਰੋ ਕੇ ਇੱਕ ਪਤਨੀ ਵੱਲੋਂ ਕਿ ਉਹਨਾਂ ਦਾ ਜਿਹੜਾ ਪਤੀ ਆ ਉਹਨੂੰ ਵਾਪਸ ਭੇਜਿਆ ਜਾਵੇ, ਕਿਉਂਕਿ ਕੰਮਕਾਰ ਕਰਨ ਲਈ, ਰੋਜ਼ਗਾਰ ਜਿਹੜਾ ਆਪਣਾ ਬੰਨਣ ਲਈ ਇਸ ਤਰੀਕੇ ਨਾਲ ਲੋਕ ਜਾਂਦੇ ਨੇ, ਲੇਕਿਨ ਜਦੋਂ ਇਸ ਤਰੀਕੇ ਦੀ ਖਬਰ ਸਾਹਮਣੇ ਆਈ ਤੇ ਸਾਰੀ ਜਗ੍ਹਾ ਜਿਹੜਾ ਸਹਿਮ ਦਾ ਮਾਹੌਲ ਬਣਿਆ। ਲੋਕ ਇਸ ਵਕਤ ਅਪੀਲ ਕਰ ਰਹੇ ਨੇ ਸਰਕਾਰਾਂ ਨੂੰ। ਕੁੱਲ ਭਾਰਤ ਦੇ 8 ਨੌਜਵਾਨ ਦੱਸੇ ਜਾ ਰਹੇ ਨੇ, ਜਿਨ੍ਹਾਂ ਵਿੱਚੋਂ ਪੰਜਾਬ ਦਾ ਜਿਹੜਾ ਇੱਕ ਸੀਗਾ ਤਰਨਤਾਰਨ ਦੇ ਪਿੰਡ ਚੀਮਾ ਕਲਾਂ ਦਾ ਗੁਰਪ੍ਰੀਤ, ਜਿਹੜਾ ਹਜੇ ਵੀ ਟਨਲ ਦੇ ਵਿੱਚ ਫਸਿਆ ਹੈ। ਜ਼ਰੂਰ ਉੱਥੋਂ ਦੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਆਕਸੀਜਨ ਪਹੁੰਚਾਈ ਜਾ ਰਹੀ ਹੈ, ਫੂਡ ਪਹੁੰਚਾਇਆ ਜਾ ਰਿਹਾ, ਲੇਕਿਨ ਹਜੇ ਤੱਕ ਕੋਈ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਹੈ ਘਰ ਨਹੀਂ ਪਹੁੰਚਿਆ ਸਾਰ ਲੈਣ ਲਈ। ਕੋਈ ਅਪਡੇਟ ਨਹੀਂ ਦਿੱਤੀ ਜਾ ਰਹੀ ਕਿ ਕਿਸ ਤਰੀਕੇ ਨਾਲ ਜਿਹੜਾ ਉੱਥੇ ਰੈਸਕਿਊ ਹੋਏਗਾ, ਕਦੋਂ ਜਿਹੜਾ ਗੁਰਪ੍ਰੀਤ ਨੂੰ ਬਾਹਰ ਕੱਢਿਆ ਜਾਏਗਾ ਤੇ ਉਹਨਾਂ ਨੂੰ ਆਪਣੇ ਇੱਥੇ ਪਿੰਡ 'ਚ ਵਾਪਸ ਲਿਆਂਦਾ ਜਾਏਗਾ। ਸੋ ਜ਼ਰੂਰ ਮੈਂ ਗੱਲਬਾਤ ਕਰੂੰਗਾ। ਭਾਜੀ, ਫਿਲਹਾਲ ਜੋ ਕੁਝ ਗੱਲਬਾਤ ਹੋਈ ਹੈ ਸਾਰੀ, ਕੀ ਵਿਸ਼ਵਾਸ ਦਵਾਇਆ ਹੈ, ਹੁਣ ਕੀ ਉਪਰਾਲਾ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਦਰਅਸਲ ਮੈਂ ਮੰਤਰੀ ਸਾਹਿਬ ਨਾਲ ਗੱਲ ਕੀਤੀ ਸੀ, ਭੁੱਲਰ ਸਾਹਿਬ ਨੇ, ਉਹਨਾਂ ਨੇ ਸਾਡੇ ਡੀਸੀ ਸਾਹਿਬ ਨਾਲ ਗੱਲ ਕੀਤੀ ਸੀ। ਉਹ ਕਹਿੰਦੇ ਵੀ ਸਾਡੀ ਗੱਲ ਚੱਲ ਰਹੀ ਆ ਔਰ ਇੱਕ ਦੋ ਦਿਨਾਂ ਦੇ ਵਿੱਚ ਸਾਰਾ ਮਤਲਬ ਉਹਨਾਂ ਨੂੰ ਵਾਪਸ ਲਿਆਂਦਾ ਜਾਊਗਾ। ਪਰ ਸਾਨੂੰ ਕੋਈ ਪ੍ਰਸ਼ਾਸਨ ਅਧਿਕਾਰੀ ਨੇ ਕੋਈ ਚੰਗੀ ਤਰ੍ਹਾਂ ਸਾਨੂੰ ਕੋਈ ਸਾਰ ਨਹੀਂ ਲਈ, ਨਾ ਸਾਨੂੰ ਕੋਈ ਦੱਸ ਰਿਹਾ ਵਾ, ਕਿਉਂਕਿ ਇੱਕ ਸਟੇਟ ਬਹੁਤ ਵੱਡੀ ਦੂਰ ਪੈਂਦੀ ਆ, ਉੱਥੇ ਕੋਈ ਪਹੁੰਚ ਨਾ ਹੋਣ ਕਰਕੇ ਵੀ ਇਹ ਦਿੱਕਤਾਂ ਦਾ ਸਾਹਮਣਾ ਕਰ ਰਿਹਾ। ਪਰ ਪਿਛਲੇ 20 ਸਾਲ ਤੋਂ ਰੋਜੀ ਰੋਟੀ ਲਈ ਸਾਡਾ ਬੇਟਾ ਉੱਥੇ ਗਿਆ ਵਾ ਅਤੇ ਬਹੁਤ ਵਧੀਆ ਇਨਸਾਨ ਆ। ਮੈਂ ਬੇਨਤੀ ਕਰੂੰਗਾ ਵਾਰ-ਵਾਰ ਪ੍ਰਸ਼ਾਸਨ ਨੂੰ ਵੀ ਕਿਰਪਾ ਕਰਕੇ ਤੁਸੀਂ ਮਤਲਬ ਪਹੁੰਚ ਕਰਕੇ ਸਾਡਾ ਬੇਟਾ ਜਿਹੜਾ ਵਾ ਸਾਨੂੰ ਵਾਪਸ ਸਾਡੇ ਪਿੰਡ ਨੂੰ ਲਿਆ ਕੇ ਦਿੱਤਾ ਜਾਵੇ, ਕਿਉਂਕਿ ਵੇਖੋ ਦੋ ਉਹਦੀਆਂ ਛੋਟੀਆਂ ਧੀਆਂ ਵਾ, ਬੱਚੀਆਂ ਨੇ, ਅਤੇ ਮਾਂ ਦੇ ਸਿਰ 'ਤੇ ਵੀ ਘਰ ਵਾਲਾ ਨਾ ਹੋਣ ਕਰਕੇ ਉਹ ਇਕੱਲਾ ਹੀ ਇੱਕ ਬੰਦਾ ਵਾ ਜਿਹੜਾ ਰੋਜੀ ਰੋਟੀ ਲਈ ਮਤਲਬ ਸਾਰਾ ਘਰ ਉਹਦੇ ਸਿਰ 'ਤੇ ਚੱਲ ਰਿਹਾ ਵਾ। ਅਤੇ ਮੈਂ ਵਾਰ-ਵਾਰ ਸਾਡੇ ਆਪ ਸਰਕਾਰ ਨੂੰ ਵੀ ਬੇਨਤੀ ਕਰੂੰਗਾ ਔਰ ਸੈਂਟਰ ਸਰਕਾਰ ਨੂੰ ਵੀ ਬੇਨਤੀ ਕਰੂੰਗਾ ਵੀ ਸਾਡੇ ਗੁਰਪ੍ਰੀਤ ਦੀ ਚੀਮਾ ਕਲਾਂ ਵਿੱਚ ਵਾਪਸੀ ਕਰਾਈ ਜਾਵੇ। ਇਹੋ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ।
ਤੇ ਭਾਜੀ, ਕੋਈ ਇਹਨਾਂ ਦੀ ਮਦਦ ਵੀ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਬਿਲਕੁਲ ਜੀ, ਮਦਦ ਕੀ, ਮੇਰਾ ਘਰ ਹੈ, ਮੇਰਾ ਪਰਿਵਾਰ ਹੈ, ਮਦਦ ਦੀ ਤਾਂ ਕੋਈ ਗੱਲ ਹੀ ਨਹੀਂ। ਪਰ ਅਸੀਂ ਖੁਦ ਆਪ ਹੁਣ ਟਿਕਟਾਂ ਕਰਾ ਕੇ ਹੈਦਰਾਬਾਦ ਜਾਵਾਂਗੇ ਔਰ ਅੱਗੇ ਫਿਰ ਉੱਥੇ ਜਿੱਥੇ ਹੈਗੀ ਖਨਨ ਹੈ ਉੱਥੇ ਜਾਵਾਂਗੇ ਔਰ ਦੇਖਾਂਗੇ ਵੀ ਕੀ ਚੱਲ ਰਿਹਾ, ਕਿਉਂਕਿ ਸਾਨੂੰ ਪਤਾ ਨਹੀਂ ਕੁਛ ਲੱਗ ਰਿਹਾ।
ਤੇ ਕੌਣ ਕੌਣ ਜਾ ਰਿਹਾ ਜੀ ਪਰਿਵਾਰ ਚੋਂ?
ਪਰਿਵਾਰ 'ਚ ਦੇਖਦੇ ਹਾਂ, ਸਲਾਹ ਕਰਕੇ ਅਸੀਂ ਤਿੰਨ ਜਣੇ ਜਾ ਰਹੇ ਹਾਂ ਜੀ। ਹਾਂਜੀ।
ਮਾਤਾ ਜੀ, ਰੋਣਾ ਨਹੀਂ, ਹੌਸਲਾ ਰੱਖਣਾ ਤੁਸੀਂ ਪਹਿਲੇ ਤੇ। ਲੋਕ ਦੇਖ ਰਹੇ ਨੇ, ਜ਼ਰੂਰ ਹੱਲ ਹੋਏਗਾ, ਪਰਮਾਤਮਾ ਦੀ ਜੋ ਮਰਜ਼ੀ ਆ। ਜ਼ਰੂਰ ਆਪਾਂ ਕੋਸ਼ਿਸ਼ ਕਰਾਂਗੇ ਕਿ ਗੁਰਪ੍ਰੀਤ ਨੂੰ ਇੱਥੇ ਵਾਪਸ ਲਿਆਂਦਾ ਜਾਵੇ। ਅਪੀਲ ਕੀ ਕਰਨਾ ਚਾਹੁੰਦੇ ਹੋ? ਬਹੁਤ ਲੋਕ ਦੇਖ ਰਹੇ ਨੇ, ਸ਼ਾਇਦ ਮਾਂ ਦੇ ਹੰਝੂ ਦੇਖ ਕੇ ਕਿਸੇ ਦਾ ਜਾਵੇ।
ਮੈਨੂੰ ਪੁੱਤ ਚਾਹੀਦਾ, ਮੈਨੂੰ ਹੋਰ ਕੋਈ ਨਹੀਂ ਚਾਹੀਦਾ। ਮੇਰਾ ਪੁੱਤ ਆਉਣਾ ਚਾਹੀਦਾ ਘਰ, ਹੋਰ ਨਹੀਂ ਮੈਨੂੰ ਕੋਈ ਵੀ ਚਾਹੀਦਾ।
ਗੱਲਬਾਤ ਹੁੰਦੀ ਸੀ ਮਾਤਾ ਜੀ ਉਹਨਾਂ ਦਾ?
ਮੇਰੇ ਨਾਲ ਰੋਜ਼ ਹੀ ਕਰਦਾ ਸੀ, ਰੋਜ਼ ਹੀ ਆਉਂਦਾ ਸੀ, ਰੋਜ਼ ਮੇਰੇ ਨਾਲ ਗੱਲ ਕਰਦਾ ਸੀ।
ਇਹ ਪਰਿਵਾਰ ਨੂੰ ਤੇ ਕੋਈ 12 12:30 ਵਜੇ ਸ਼ਨੀਵਾਰ ਪਤਾ ਲੱਗਾ ਤੇ ਸਾਨੂੰ ਪਿੰਡ ਦੇ ਵਿੱਚ ਕੋਈ 1 ਵਜੇ ਸਾਨੂੰ ਸਾਰੇ ਪਿੰਡ ਵਾਸੀਆਂ ਨੂੰ ਪਤਾ ਲੱਗਾ ਕਿ ਇੱਦਾਂ ਜਿੱਥੇ ਉਹ ਕੰਮ ਕਰਦਾ ਸੀ, ਇਸ ਤਰ੍ਹਾਂ ਕੋਈ ਟਨਲ 'ਚ ਫਸ ਗਏ ਆ ਅੱਠ ਮਜ਼ਦੂਰ, ਜਿਨ੍ਹਾਂ ਦੇ ਵਿੱਚ ਇੱਕ ਗੁਰਪ੍ਰੀਤ ਚੀਮਾ ਕਲਾਂ ਸਾਡੇ ਪਿੰਡ ਦਾ ਵੀ ਆ।
ਚੀਮਾ ਕਲਾਂ। ਕੀ ਅਪੀਲ ਕੀਤੀ ਹੈ ਭਾਜੀ? ਮਾਂ ਪਿਓ ਦਾ ਤੇ ਰੋ ਰੋ ਕੇ ਬੁਰਾ ਹਾਲ ਨਜ਼ਰ ਆ ਰਿਹਾ ਇਸ ਵਕਤ।
ਇਹ ਜੀ ਅਪੀਲ ਤੇ ਇਹੋ ਹੀ ਆ ਜੀ ਸਰਕਾਰੀ ਦਰਬਾਰੇ ਕਿ ਬੱਚੇ ਦੀ ਮਦਦ ਕੀਤੀ ਜਾਵੇ, ਸਹੀ ਸਲਾਮਤ ਉਹਨੂੰ ਪਿੰਡ ਲਿਆਂਦਾ ਜਾਵੇ, ਆਪਣੇ ਪਰਿਵਾਰ 'ਚ ਉਹ ਆਣ ਕੇ ਪਰਿਵਾਰ ਨੂੰ ਮਿਲੇ। ਪਰਿਵਾਰ ਦਾ ਤੁਸੀਂ ਸੋ ਵੇਖ ਹੀ ਰਹੇ ਹੋ, ਬਹੁਤ ਬੁਰਾ ਹਾਲ ਆ ਸਾਰੇ। ਜਿੱਥੇ ਪਰਿਵਾਰ ਦਾ ਬੁਰਾ ਹਾਲ ਆ, ਉੱਥੇ ਨਾਲ ਪਿੰਡ ਵਾਸੀ ਵੀ ਬੜੇ ਸਦਮੇ ਵਿੱਚ ਨੇ ਕਿ ਬਹੁਤ ਬੁਰਾ ਹਾਲ ਆ ਜੀ। ਅਰਦਾਸ ਬੇਨਤੀਆਂ ਕਰ ਰਹੇ ਨਗਰ ਸਾਰਾ ਜੀ ਵੀ ਉਹਦੀ ਮਹਾਰਾਜ ਤੰਦਰੁਸਤੀ ਕਰੇ, ਸਾਰੇ ਅੱਠਾਂ ਬੰਦਿਆਂ ਦੇ ਮਹਾਰਾਜ ਤੰਦਰੁਸਤੀ ਰੱਖੇ।
ਅਪੀਲ ਕੀਤੀ ਜਾਂਦੀ ਹੈ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਕਿ ਜ਼ਰੂਰ ਇਸ ਚੀਜ਼ ਦਾ ਹੱਲ ਕੱਢਿਆ ਜਾਵੇ, ਕਿਉਂਕਿ ਇਸ ਤਰੀਕੇ ਨਾਲ ਜਦੋਂ ਰੋਜ਼ਗਾਰ ਕਮਾਉਣ ਜਾਂਦੇ ਨੇ ਤੇ ਆਸ ਹੁੰਦੀ ਹੈ ਕਿ ਆਪਣੇ ਜਿਹੜੇ ਪਰਿਵਾਰ ਦੇ ਹਾਲਾਤ ਠੀਕ ਕੀਤੇ ਜਾਣ, ਲੇਕਿਨ ਜਦੋਂ ਇਸ ਤਰੀਕੇ ਦੀ ਖਬਰ ਆ ਜਾਵੇ ਕਿ ਜਿਹੜਾ ਰੋਜ਼ੀ ਰੋਟੀ ਕਮਾਉਣ ਗਿਆ, ਰੋਜ਼ਗਾਰ ਕਮਾਉਣ ਗਿਆ, ਆਪ ਹੀ ਉੱਥੇ ਫਸ ਜਾਵੇ, ਸੋ ਪਰਿਵਾਰ ਤੇ ਕੀ ਬੀਤਦੀ, ਉਹ ਤਸਵੀਰਾਂ ਵੀ ਆਪਾਂ ਦੇਖੀਆਂ ਨੇ। ਸੋ ਦੇਖਣਾ ਹੋਵੇਗਾ ਕਿੰਨਾ ਕੁ ਸਰਕਾਰਾਂ ਇਸ ਮਾਮਲੇ ਉੱਪਰ ਸੁਚੇਤ ਹੁੰਦੀਆਂ ਨੇ ਤੇ ਕਦੋਂ ਤੱਕ ਜਿਹੜੇ ਗੁਰਪ੍ਰੀਤ ਨੇ ਆਪਣੇ ਪਿੰਡ ਵਾਪਸ ਸਹੀ ਸਲਾਮਤ ਆਉਂਦੇ ਨੇ। ਸੋ ਜੁੜੇ ਰਹੋ on air ਦੇ ਨਾਲ, ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।